ਤਰਨਤਾਰਨ ਧੀ ਪੈਵਨਿਊ ਵਿੱਚ ਦਿਨ ਦਿਹਾੜੇ 6 ਦੇ ਕਰੀਬ ਅਣਪਛਾਤੇ ਹਥਿਆਰਬੰਦ ਵਿਅਕਤੀਆਂ ਵੱਲੋਂ ਕਾਉਂਸਲਰ ਸਬਿੰਦਰ ਅਰੋੜਾ ਦੇ ਘਰ ਡਾਕਾ ਮਾਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਮੌਕੇ ਤੇ ਪਹੁੰਚੀ ਸ਼ਹਿਰੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਘਰ ਦੇ ਮਾਲਕ ਨੇ ਜਾਣਕਾਰੀ ਦਿੱਤੀ ਕਿ 6 ਦੇ ਕਰੀਬ ਵਿਕਤੀ ਘਰ ਦੀ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋ ਕੇ ਬੱਚਿਆਂ ਤੇ ਬਜ਼ੁਰਗ ਮਾਤਾ ਪਿਤਾ ਦੇ ਸਿਰ ਤੇ ਪਿਸਤੌਲ ਤਾਣ ਕੇ ਲੁੱਟ ਦੀ ਵਾਰਦਾਤ ਕੀਤੀ ਗਈ ਕਰਦੇ مالک ਨੇ ਇਹ ਵੀ ਜਾਣਕਾਰੀ ਦਿੱਤੀ ਕਿ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਦਬੋਚ ਕੇ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਸ਼ਹਿਰ ਵਿੱਚ ਹੋ ਰੀਆਂ ਵਾਰਦਾਤਾਂ ਨਾਲ ਸਹਿਮ ਦਾ ਮਾਹੌਲ ਹੈ ਤੁਰੰਤਨ ਤੋਂ ਬੀਐਸਐਲ ਦੀ ਖਾਸ ਰਿਪੋਰਟ ਆਈਬੀਨ 7 ਖਬਰਨਾਮਾ ਹਰ ਖਬਰ ਸੱਚ ਕੇ ਸਾਥ ਕੀ ਨਾਮ ਹੈ ਕੀ ਮੇਰਾ ਨਾਮ ਪਰਮੇਂਦਰ ਸਿੰਘਾ ਜੀ ਹਾਂਜੀ ਪਿਤਾ ਜੀ ਦਾ ਨਾਮ ਸਰਦਾਰ ਸ਼ਿਵਿੰਦਰ ਸਿੰਘ ਅਰੋੜਾ ਕਾਉਂਸਲਰ ਅਰੋੜਾ ਸਿਲਸ਼ੌਪ ਸਾਢੇ ਦੀ ਦੁਕਾਨ ਤੇ ਅੱਜ ਆ 6 ਬੰਦੇ ਆਏ ਆ ਵਾਰਦਾਤ ਕਰਨ ਘਰ ਦੇ ਵਿੱਚ ਦੋ ਜਾਨੇ ਮੋਟਰਸਾਈਕਲ ਤੇ ਬਾਹਰ ਖੜੇ ਰਹੇ ਆ ਤੇ ਚਾਰ ਜਾਨੇ ਜਿਹੜੇ ਆ ਚਾਰਾਂ ਕੋਲ ਪਿਸਤਲ ਸੀ ਹੱਥ ਦੇ ਵਿੱਚ ਤੇ ਉਹ ਗੋਲੀਆਂ ਚਲਾਉਂਦੇ ਅੰਦਰ ਗਏ ਆ ਤੇ ਅੰਦਰੋਂ ਉਹਨਾਂ ਨੇ ਲੁੱਟਖੋਹ ਕਰਨ ਦੀ ਕੋਸ਼ਿਸ਼ ਕੀਤੀ ਆ ਕਾਫੀ ਉਹਨਾਂ ਨੇ ਮਤਲਬ 10-15 ਮਿੰਟ ਅੰਦਰ ਲਾ ਕੇ ਤੇ ਆਪਣੀਆਂ ਲੋ ਜੋ ਵੀ ਇਹਨਾਂ ਨੂੰ ਮਿਲਿਆ ਵਾ ਦੋ ਕੁ ਮੋਬਾਈਲ ਇੱਕ ਦੋ ਪਰਸ਼ ਨਾਲ ਲੈ ਗਏ ਤੇ ਗੋਲੀਆਂ ਚਲਾਉਂਦੇ ਹੀ ਗਏ ਆ ਤੇ ਨਹੀਂ ਆਈ ਬਾਈਕ ਤੇ ਸੀ ਕੱਤੇ ਆਏ ਸੀ ਦੋ ਬਾਈਕ ਸੀਗੇ ਬਾਹਰ ਖੜੇ ਸੀ ਦੋ ਜਣੇ ਦੋਨੋਂ ਜਣੇ ਬਾਈਕ ਦੇ ਉੱਤੇ ਸਵਾਰ ਸੀਗੇ ਅੰਦਰ ਜਿਹੜੇ 4 ਜਣੇ ਵੜੇ ਆ ਟੋਟਲ 6 ਜਣੇ ਸੀਗੇ ਇੱਕ ਇੱਕ ਬਾਈਕ ਛੱਡ ਕੇ ਇੱਕ ਬਾਈਕ ਹਾਂ ਉਹ ਜਦੋਂ ਮੈਂ ਬਾਹਰੋਂ ਮੈਨੂੰ ਬਾਈਚਾਂ ਸੀ ਮੇਰੀ ਵਾਈਫ ਨੇ ਫੋਨ ਕਰ ਦਿੱਤਾ ਕਮਰੇ 'ਚ ਕੁੰਡੀ ਲਗਾ ਕੇ ਵੀ ਘਰੇ ਇਸ ਤਰ੍ਹਾਂ ਬੰਦੇ ਆ ਗਏ ਆ ਪਿਸਟਲ ਲੈ ਕੇ ਤੇ ਗੋਲੀਆਂ ਚਲਾ ਰਹੇ ਆ ਤੇ ਮੈਂ ਫਟਾਫਟ ਦੁਕਾਨ ਤੋਂ ਆਇਆ ਵਾਂ ਜੀ ਤੇ ਆ ਗਏ ਮੇਰੇ ਨਾਲ ਇੱਕ ਸ਼ੌਪ ਦਾ ਸਰਵੰਟ ਵੀ ਸੀਗਾ ਨਾਲ ਤੇ ਅਸੀਂ ਜਿਹੜੇ ਬਾਹਰ ਦੋ ਜਣੇ ਖੜੇ ਸੀਗੇ ਉਹਨਾਂ 'ਚੋਂ ਇੱਕ ਬੰਦੇ ਨੂੰ ਤੇ ਅਸੀਂ ਫੜ ਲਿਆ ਦੋਵਾਂ ਜਣਿਆਂ ਨੇ ਤੇ ਦੂਜਾ ਬੰਦਾ ਜਿਹੜਾ ਮੋਟਰਸਾਈਕਲ ਜਿਹੜੇ ਗਨਸ਼ਾਟ ਕਰਨ ਵਾਲੇ ਸੀ ਪਹਿਲੇ ਫਰਾਰ ਹੋ ਗਏ ਨਹੀਂ ਨਹੀਂ ਗਨਸ਼ਾਟ ਕਰਨ ਵਾਲੇ ਉਦੋਂ ਗਏ ਆ ਜੀ ਜਦੋਂ ਇੱਕ ਜਣਾ ਮੋਟਰਸਾਈਕਲ ਤੇ ਪਹਿਲਾਂ ਭੱਜ ਗਿਆ ਵਾ ਤੇ ਦੂਸਰੇ ਬੰਦੇ ਨੂੰ ਅਸੀਂ ਫੜ ਲਿਆ ਵਾ ਫੜ ਕੇ ਅਸੀਂ ਅੰਦਰਲੇ ਆਣ ਲੱਗੇ ਆ ਤੇ ਮੈਨੂੰ ਨਹੀਂ ਸੀ ਪਤਾ ਵਾ ਵੀ ਉਹ ਇਸ ਤਰ੍ਹਾਂ ਗੋਲੀਆਂ ਚਲਾਣਗੇ ਵੀ ਮੈਂ ਉਹਨਾਂ ਨੂੰ ਅੰਦਰ ਲੈ ਕੇ ਆਇਆ ਵਾ ਤੇ ਉਹਨਾਂ ਚ ਨੂੰ ਉਹਨਾਂ ਨੂੰ ਮਹਿਸੂਸ ਹੋ ਗਿਆ ਵੀ ਬਾਹਰ ਰੌਲਾ ਪੈ ਗਿਆ ਤੇ ਅੰਦਰੋਂ ਗੋਲੀਆਂ ਚਲਾਉਂਦੇ ਬਾਹਰ ਨਿਕਲੇ ਆ ਜੀ ਉਹਨਾਂ ਨੇ ਕਾਫੀ ਗੋਲੀਆਂ ਚਲਾਈਆਂ ਵਾ ਕਿੰਨੇ ਕ ਫਾਇਰ ਕੀਤੇ ਸਰ ਉਹ ਚਾਰ ਜਾਣੇ ਇਸ ਤਰ੍ਹਾਂ ਗੋਲੀਆਂ ਚਲਾਉਂਦੇ ਗਏ ਬਾਹਰ ਅੱਛਾ ਹਾਂ ਮਤਲਬ ਵੀ ਉਹਨਾਂ ਨੇ ਪੈਰਾਂ 'ਚ ਗੋਲੀਆਂ ਚਲਾਈਆਂ ਵਾ ਇੱਥੇ ਛਰੇ ਛਰੇ ਆ ਇੱਕ ਦੋ ਤੇ ਹੋਰ ਵੀ ਆ ਥੋੜੇ ਕਿਨਕੇ ਦੇ ਪਏ ਹੋਇਆ ਬਾਕੀ ਉਹ ਆਏ ਸੀ ਐਚ ਐਚਓ ਸਾਹਿਬ ਉਹਨਾਂ ਨੇ ਵੇਖ ਲਿਆ ਲੈ ਗਏ ਉਹ ਨਾਲ ਮੋਬਾਈਲ ਲੈ ਕੇ ਕਿਉਂ ਹੋਰ ਕੀ ਲੈ ਗਏ ਅਚਾਰਾ ਨੁਮਾਈ ਤੇ ਪਰਚ ਦੋ ਇੱਕ ਲੇਡੀਜ਼ ਪਰਚ ਇੱਕ ਜੈਂਟਸ ਪਰਚ ਤੇ ਨਾਲ ਦੋ ਮਗਰ ਜਾਨੀ ਨੁਕਸਾਨ ਕੀਤਾ ਹਾਂ ਹਾਂਜੀ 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 ਸਰ ਪੈਸੇ ਇੱਕ ਦੇ ਵਿੱਚ ਮੇਰੇ ਖਾਲੇ ਹੋਏਗਾ ਸ਼ਾਇਦ 6-8000 ਰੁਪਿਆ ਤੇ ਦੂਸਰਾ ਜਿਹੜਾ ਉਹ ਉਹਦੇ ਵਿੱਚ ਥੋੜੇ ਹੋਣੇ ਸਰ ਹਜ਼ਾਰ ਸ਼ਾਨੀਆਂ ਹੱਥ ਚ ਲੱਕੀ ਹੱਥ ਚ ਲੱਕੀ ਤੇ ਸਰ ਉਹਨਾਂ ਨੇ ਪੂਰੀ ਕੀਤੀ ਹੈ मतलब ਅਸੀਂ ਵੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਪਰ ਇਹ ਵੀ ਉਹ ਹੱਥ ਦੇ ਵਿੱਚ ਆਏ ਨਹੀਂ ਆ ਬਾਕੀ ਜਾਨੀ ਨੁਕਸਾਨ ਵੱਲੋਂ ਬਚਾਅ ਹੋ ਗਿਆ ਵਾ ਕੋਈ ਇਹੋ ਜੀ ਬਾਬਾ ਜੀ ਵੱਲੋਂ ਕਿਰਪਾ ਰਹੀ ਹੈ ਵੀ ਨਹੀਂ ਹੋਇਆ ਕੰਮ ਕਿਉਂ ਸਹਿਰ ਕੀਤੇ ਕਰਜਾਂ ਦੇ ਸੱਤੇ ਬੰਦੇ ਆਏ ਇਹਨਾਂ ਦੇ ਘਰ ਉਹਨਾਂ ਨੇ ਆਕੇ ਤੇ ਪਿਛਲੇ ਪੁਆਇੰਟ ਤੇ ਨਾਲ ਵਾਕੇ ਰਖੂ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਵੇਂ 12000 ਰੁਪਏ ਨਾਲ ਲੈ ਕੇ ਇੱਕ ਮੋਬਾਈਲ ਲੈ ਗਏ ਫਾਇਰਫੂਡ ਵੀ ਕੀਤੇਗੇ ਹਾਂ ਇਹਨਾਂ ਦਸਮਤਾਂ ਵੀ ਫਾਇਰ ਕੀਤੇ ਬਾਕੀ ਅਸੀਂ ਇਨਵੈਸਟਿਗੇਸ਼ਨ ਕਰ ਰਹੇ ਸੀ ਸੀਸੀਟੀਵੀ ਖੰਗਾਲਦੇ ਹਾਂ ਹਾਂਜੀ ਖੰਗਾਲਦੇ ਹਾਂ ਚਲੋ ਕੋਈ ਸਭ ਦੋਸ਼ੀ ਪੜਿਆ ਕੋਈ ਰਿਕਵਰੀ ਸੱਚ ਯਾਰ ਕੋਈ ਰਿਕਵਰੀ ਨਹੀਂ ਕੋਈ ਬਾਈਕ ਰਿਕਵਰੀ ਜਾਂ ਕੁਝ ਇੱਕ ਉੱਥੇ ਮੌਜੂਦਾ ਇੱਕ ਬਾਈਕ ਸ਼ੈੱਡ ਤੇ ਜਾ ਯਾਰ ਬਾਈਕ ਤੇ ਉਹਦੇ ਫੂਟ ਮਗਰੇ ਉਹਨਾਂ ਦੇ ਉਹ ਕੰਪਨੀਸ਼ਨ ਹੈ IBN7 ਖਬਰਨਾਮਾ ਹਰ ਖਬਰ ਸੱਚ ਕੇ ਸਾਥ